ਆ ਜਸ਼ਨ ਆਲਮਗੀਰੀ ਹੈ, ਕਬੱਡੀ ਪਾ ਰਿਹਾ। ਆ ਕਬੱਡੀ ਦੀ ਗੱਲ ਪਹਿਲਾਂ ਤੇ ਇਧਰ ਘਾਂਗੇ ਵਾਲਾ ਹੋ ਗਿਆ ਰਾਸ਼ਨ ਪਾਣੀ ਲੈ ਕੇ ਦਾਲੇ। ਆ ਬੱਲੇ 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 ਬੱਲੇ, ਆ ਬੱਲੇ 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 ਬੱਲੇ, ਆ ਗਿਆ ਰਾਸ਼ਨ ਪਾਣੀ ਲੈ ਕੇ।
ਏ ਅੱਤ ਅੱਤ ਸਰਾ ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਸੌ ਪਾਉਣ ਦਾ ਜੱਫਾ, ਸੌ ਪਾਉਣ ਦਾ ਜੱਫਾ, ਸੌ ਪਾਉਣ ਦਾ ਜੱਫਾ ਦਿੰਦਾ ਆ।
ਆ ਬੱਲੇ ਘਾਂਗੇ ਵਾਲਾ ਜਸ਼ਨ, ਘਾਂਗੇ ਵਾਲਾ ਜਸ਼ਨ। ਆ ਭੰਗੜੇ ਪੈ
ਲੋਕਾਂ ਦਾ ਹੀ ਪਿਆਰ ਬੰਦੇ ਨੂੰ ਹਾਂ ਖਾਸ ਬਣਾ ਦਿੰਦਾ।
ਆ ਲੋਕਾਂ ਦਾ ਹੀ ਪਿਆਰ ਬੰਦੇ ਨੂੰ ਖਾਸ ਬਣਾ ਦਿੰਦਾ ਹੈ। ਆ ਮਾਲਾ ਗੋਬਿੰਦਪੁਰੀ ਹੈ। ਆ ਘਾਂਗਾ ਕਿ ਹੱਥ ਧੌਣ ਉੱਤੇ ਰੱਖ ਗਿੱਚੀ ਲਾਲ ਕਰਦਾ ਬਾਪੂ ਚੰਨਣ ਸਿੰਘ ਦਾ ਪੋਤਾ ਆ।
ਪਰ ਕਾਂਗੇ ਵਾਲਾ, ਕਾਂਗੇ ਵਾਲਾ
ਗ੍ਰੇਸ ਉਹ ਕਹਿੰਦੇ ਸਾਡੀ ਟੀਮ ਦਾ ਹਰ ਇੱਕ ਜੱਫਾ ਪੰਜਾਹ ਪਾਉਣ ਦਾ, ਪਰ ਘਾਂਗੇ ਵਾਲਾ।
ਏ ਟੱਕਰ ਟੱਕਰ ਟੱਕਰ, ਆ ਟੱਕਰ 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 ਟੱਕਰ, ਆ ਕਾਂਗੇ ਵਾਲਾ, ਕਾਂਗੇ ਵਾਲਾ ਹੋ ਗਈ ਮੇਰੇ ਮਿੱਤਰੋ। ਆ ਦੁਨੀਆ ਨੱਤੂ, ਆ ਦੁਨੀਆ ਨੱਤੂ ਆਲੇ ਹੋਣਾ ਦੀ ਹੈ। ਲਓ ਕਲੀਮ ਜੱਟ, ਆਹ ਵੇਖ ਲੈ ਵੀ ਕਾਂਗੇ ਵਾਲਾ, ਆ ਕਾਂਗੇ ਵਾਲਾ, ਗੁਰਵਿੰਦਰ ਗੁਰਵਿੰਦਰ ਗੁਰਵਿੰਦਰ, ਆ ਨਹੀਂ ਰੀਸਾਂ ਮਾਂ ਦੇ ਬਲੀ ਪੁੱਤ ਦੀਆਂ, ਸ਼ਰੇਆਮ ਜੱਟਾ ਤੂੰ ਤਾਂ ਧੱਕਾ ਕਰਦਾ।
ਕਾਂਗੇ ਵਾਲਾ। ਸਾਡਾ ਚੱਲਦਾ ਏ।
ਬਿਲਗਾ, ਉਧਰ ਲਾਲਾ ਬਿਲਗਾ, ਉਧਰ ਕਹਿੰਦੇ ਜਰਨੈਲ ਸਿੰਘ ਜੀ ਜੈਲਾ, ਉਧਰ ਸੋਚਾ ਥਿੰਦ ਔਰ ਬਰਬੀਕ ਘੁਮਾਣ ਹੋਣਾ ਦੀ ਟੀਮ ਖੇਡਦੀ ਆ। ਉਧਰਲੇ ਪਾਸੇ ਬਾਬੇ ਚੰਨਣ ਸਿੰਘ ਦਾ ਪੋਤਾ ਕਹਿੰਦੇ ਨੌਜਵਾਨ, ਇਹ ਹੈ ਘਾਂਗੇ ਵਾਲਾ, ਇਹ ਹੈ ਘਾਂਗੇ ਵਾਲਾ, ਇਹ ਹੈ
ਸੋਢੀ ਸੋਹਣੀ ਬਿਲਗਾ, ਹਰਮਨ ਕਹਿੰਦੇ ਵੀ ਪਟਿਆਲਾ, ਕੁਲਵਿੰਦਰ ਪੱਤੋ, ਪ੍ਰਤਾਪ ਬੋਨੀ ਮੋਮੀ ਦਾ ਚਹੇਤਾ ਰੇਡਰ। ਲਓ ਸਾਹਮਣੇ ਘਾਂਗੇ ਵਾਲਾ ਕਹਿੰਦੇ ਵੀ।
ਹੋਊਗਾ। ਜਿੰਨਾ ਵੱਧ ਸਾਨੂੰ ਬਦਨਾਮ ਕਰੋਗੇ, ਉਦੋਂ ਵੱਧ ਜੱਟ ਕਾਮਯਾਬ ਹੋਊਗਾ। ਆਹ ਘਾਂਗੇ ਵਾਲਾ ਗੁਰਵਿੰਦਰ, ਮੈਚ ਬਰਾਬਰੀ ਤੇ ਖੇਡਿਆ ਜਾ ਰਿਹਾ ਹੈ। ਘਾਂਗੇ ਵਾਲਾ ਕਿ ਹੱਥ ਧੌਣ ਉੱਤੇ ਰੱਖ।
ਸੁਰਿੰਦਰ ਮਾਨਕ ਹੋਣਾ ਦੀ ਟੀਮ ਖੇਡਦੀ ਹੈ। ਅਗਲੇ ਵੀਕ ਕਹਿੰਦੇ ਮੇਲਾ ਲੱਗਣਾ ਹੈ ਈਥ ਬੋਲੇ ਸਾਊਥ ਹਾਲ, ਪਰ ਕਹਿੰਦੇ ਈਥ ਵੁਲੇਜ ਦੇ ਵਿੱਚ ਲੱਗਣਾ ਹੈ।
ਹੈਲੋ। ਅ, ਲੋ ਜੀ, ਜਿਨ੍ਹਾਂ ਨੇ ਕਬੱਡੀ ਕਮੈਂਟਰੀ ਕਲੱਬ ਨੂੰ ਮਾਇਆ ਦਿੱਤੀ ਆ, ਉਹਨਾਂ ਦੇ ਮੈਂ ਨਾਮ ਬੋਲਣ ਲੱਗਾ।
ਦੇਖਦਾ ਨੌਜਵਾਨ ਆ ਵੇਖ ਲੋ, ਘਾਗੇ ਵਾਲੇ ਨਾਲ ਚੜ੍ਹਦੀ ਜਵਾਨੀ ਆ, ਮੁੰਡੇ ਵਿੱਚ ਫੁਰਤੀ ਬੜੀ ਆ, ਭਾਜ ਬੜੀ, ਡਾਜ ਬੜੀ ਆ। ਆਹ ਵੇਖ ਲੋ ਔਣਖ ਦੇ ਚੰਗਿਆੜੇ, ਆਹ ਵੇਖ ਲੋ ਘਾਂਗੇ ਵਾਲਿਆ, ਤੇ ਗੱਲ ਕਾ ਕਿੱਧਰ ਨੂੰ ਜਾਂਦੀ ਆ, ਕੰਨ ਪਾਸਲੇ ਵਾਲੇ ਨੂੰ।
ਗਿੱਲ ਸਾਹਿਬ, ਗੇਲਾ ਲੰਬੜ ਖਾਨੋਵਾਲ ਯੂਕੇ, ਗੀਤਾ ਬਾਜਵਾ, ਭਜਨ ਸਮਰਾ, ਮਨਜੀਤ ਟੰਡਾ, ਸ਼ਿੰਦਾ ਪਹਾੜ, ਅਮਰਜੀਤ ਕੰਗੂੜਾ, ਦੀਪਾ ਟੰਡਾ ਔਰ ਸਾਡੇ ਕਹਿੰਦੇ ਦੀਪਾ ਮੌਲੀ ਜੀ, ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਕਹਿੰਦੇ ਵੱਡਾ ਮੇਲਾ ਜਿਹੜਾ।
ਮਾਨ ਵਡਿਆਈ ਹੁੰਦੀ ਹੱਥ ਕਰਤਾਰ ਦੇ, ਇਹ ਮਾਨ ਵਡਿਆਈ ਜਦੋਂ ਮਿਲਦੀ ਆ ਤੇ ਦੁਨੀਆ ਘਾਗੇ ਵਾਲਿਆ ਦੁਨੀਆ ਜੱਫਾ ਵੇ।
ਕਾਂਗੇ ਵਾਲਿਆ ਦੋ ਦਾਲੇ ਰਾਸ਼ਨ ਪਾਣੀ ਲੈ ਕੇ ਆਓ ਜਾਲਾ ਬੋਪਰ ਵਾਲਾ।
ਹੋ ਜੀਆਂ ਮੇਰੇ ਜਿਹਦੇ ਵਾਂਗੂ ਕਿਹੜਾ ਡੱਕੂ ਬਲਜੀਤ ਨੂੰ, ਕਿਉਂਕਿ ਅੱਜ ਬੈਲੀ ਬਿੱਲੋ ਕਹਿੰਦੇ ਤੇਰੇ ਵੀਤ ਨੂੰ।
ਆਓ ਸਾਹਮਣੇ ਕੁਲਵਿੰਦਰ ਮੱਲ, ਇੱਕ ਹਜ਼ਾਰ ਪਾਉਣ ਦੇ ਤਿੰਨ ਜੱਫੇ ਲੱਗਣਗੇ ਮੇਰੇ ਮਿੱਤਰੋ।
ਹੋ ਪਤਾ ਲੱਗ ਜੂ ਕੱਲੇ ਨੇ ਜਦੋਂ, ਹੋ ਪਤਾ ਲੱਗ ਜੂ ਕੱਲੇ ਨੇ ਜਦੋਂ, ਹੋ ਪਤਾ ਲੱਗ ਜੂ ਕੱਲੇ ਨੇ ਜਦੋਂ, ਘੁੱਗੀ ਤਰਗੀ ਨਹੀਂ ਕੱਲੇ
ਇੱਕ ਹਜ਼ਾਰ ਪਾਉਣ ਦੇ ਆਹ ਤਿੰਨ ਜੱਫੇ ਲੱਗਣਗੇ। ਇੱਕ ਹਜ਼ਾਰ। ਟੱਕਰ ਆ ਬੱਲੇ ਬੱਲੇ ਗੁਰਵਿੰਦਰ ਤੇ ਰਾਣਾ।
ਗੁਰਵਿੰਦਰ, ਗੁਰਵਿੰਦਰ ਹਜ਼ਾਰ ਪਹਿਲਾ ਜੱਫਾ ਲੱਗ ਗਿਆ ਹੈ।
ਟੱਕਰ ਟੱਕਰ ਟੱਕਰ, ਇੱਕ ਹਜ਼ਾਰ ਪਾਉਂਡ ਦਾ ਮੇਰੇ ਮਿੱਤਰੋ ਗੁਰਵਿੰਦਰ ਘਾਂਗੇ ਨੇ ਪਹਿਲਾ।
ਤਿਆਰ ਹੈ, ਹੁਸ਼ਿਆਰਾ ਵੀ ਤਿਆਰ ਹੈ, ਮੱਲ ਵੀ ਤਿਆਰ ਹੈ ਤੇ ਨਾਲ ਗੁਰਵਿੰਦਰ ਘਾਂਗੇ ਵਾਲਾ ਵੀ ਤਿਆਰ ਮੇਰੇ ਮਿੱਤਰੋ। ਇਹ ਜਾਫੀ ਚਾਰ ਨੇ। ਇਹ ਘਾਂਗੇ ਵਾਲਾ ਮੇਰੇ ਮਿੱਤਰੋ, ਇਹਦੇ ਦਾਦੇ ਨੇ ਬਹੁਤ ਵੱਡੀ ਕਬੱਡੀ ਖੇਡੀ ਤੇ ਚਰਚੇ ਆ ਪੋਤੇ ਦੇ ਮਿੱਤਰੋ। ਲਓ ਸਾਹਮਣੇ ਸਿਆਣੇ ਕਹਿੰਦੇ ਕਿ ਬੰਦੇ ਨੂੰ ਮੂਲ ਤੋਂ ਵਿਆਜ ਵੱਧ ਪਿਆਰਾ ਹੁੰਦਾ ਹੈ ਤੇ ਦਾਦੇ ਨੂੰ ਪੋਤਾ ਪੁੱਤ ਨੂੰ ਵੱਧ ਪਿਆਰਾ ਹੁੰਦਾ ਹੈ। ਸੋ ਕਬੱਡੀ ਪਾ ਕੇ
ਗੁਰਦੁਆਰਾ ਜੀ ਦੀ ਗਰਾਊਂਡ ਆ, ਉੱਥੇ ਆਪਾਂ ਮੈਚ ਕਰਾਵਾਂਗੇ ਕਰਕੇ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ, ਆਹ ਗਰਾਊਂਡ ਲੈਣ ਲਈ ਸਾਨੂੰ ਬਹੁਤ ਮੁਸ਼ਕਲਾਂ ਆਉਂਦੀਆਂ ਕੌਂਸਲ ਦੇ ਨਾਲ। Thank you sorry Gurdwara Prabandhak committee the, thank you.
ਬਹੁਤ ਬਹੁਤ ਧੰਨਵਾਦ ਸੋਨੂ ਥਿੰਦ ਤੇ ਉਧਰ
ਗੁਲਜ਼ਾਰੀ ਪਹੁੰਚਿਆ, ਜਿਹਨੇ ਤੀਹ ਸਾਲ ਕਬੱਡੀ ਕਹਿੰਦੇ ਖੇਡੀ ਹੈ ਤੇ ਇੱਕ ਆ ਗੁਲਜ਼ਾਰੀ, ਦੂਜੇ ਪਾਸੇ ਬਾਬੇ ਚਾਨਣ ਸਿੰਘ ਦਾ ਪੋਤਾ ਇਹ ਘਾਂਗੇ ਵਾਲਾ ਗੁਰਵਿੰਦਰ, ਗੁਰਵਿੰਦਰ ਘਾਂਗੇ ਵਾਲਾ ਆਓ ਕਮਾਲ ਕਰਦਾ ਹੋਇਆ ਮੇਰੇ ਮਿੱਤਰੋ। ਅਗਲੀ ਕਬੱਡੀ ਤੇ ਬੋਲ ਵੱਡੇ ਵੀਰ ਦੇ। ਸੱਤਾ ਮਠੱਡਾ ਜੀ, ਮੇਰੀ ਬੇਨਤੀ ਸੁਣਦੇ ਹੋਣ ਤੇ ਆ ਜਾਣਾ। ਸੱਤਾ ਮਠੱਡਾ ਜੀ, ਰਣਜੀਤ ਵੜੈਨ ਜੀ ਪਹੁੰਚੇ, ਸਵਾਗਤ ਜੀਆਂ ਨੂੰ। ਰੈਂਟੂ ਬਲਜਿੰਦਰ ਪਿੰਡਰ, ਮੇਰੀ ਬੇਨਤੀ ਆ ਜਾਣ ਜੀ, ਬਲਜਿੰਦਰ ਪਿੰਡਰ ਜੀ। ਹਾਂ, ਮੇਰੀ ਬੇਨਤੀ ਹੈ, ਅਸੀਂ ਸਨਮਾਨ ਵੀ ਕਰਨੇ ਆ। ਬਲਜਿੰਦਰ ਭਿੰਡਰ ਜਿੱਥੇ ਵੀ ਸਾਡੀ ਬੇਨਤੀ ਸੁਣਦੇ ਹਨ ਹੇਜ ਕਲੱਬ ਵਾਲੇ, ਉਹ ਸਨਮਾਨ। ਭਿੰਡਰ ਸਾਹਿਬ ਆ ਜਾਓ ਜੀ ਤੇਰੇ ਪਾਸੇ। ਬਲਜਿੰਦਰ।
ਬੱਲੇ ਬੱਲੇ ਕੌਣ ਕਰਵਾਉਂਦਾ? ਸੁਰਿੰਦਰ ਸਿੰਘ ਮਾਨਕ, ਪੰਮੀ ਰੰਧਾਵਾ, ਪਾਲਾ ਬਾਜਵਾ ਵੇਖਦੇ ਆ ਤੇ ਉਹ ਵੇਖ ਲਓ ਸਾਹਮਣੇ ਗੁਰਵਿੰਦਰ ਦੇ ਘਾਗੇ ਵਾਲੇ ਨਾਲ ਚੱਲਦਾ ਹੋਇਆ ਮੁਕਾਬਲਾ। ਇੱਕੋ ਜਿਹਾ ਗੱਭਰੂ, ਇੱਕੋ ਜਿਹਾ ਕੱਦ ਕਾਠ, ਜਵਾਨੀ ਕਹਿੰਦੇ ਮਿਹਣੋ ਮਿਹਣੀ ਹੋਈ ਪਈ ਆ। ਸਮਾਂ ਬੀਤਦਾ ਜਾਂਦਾ ਆ, ਉਹ ਲੋਕੀ ਅੱਡੀਆਂ ਚੁੱਕ ਚੁੱਕ ਵੇਖਦੇ ਆ ਇਹ ਕਬੱਡੀ ਦੀ ਕਦੋਂ ਬੱਲੇ ਬੱਲੇ ਹੋਣੀ ਆ। ਉਹ।
ਬਾਅਦ ਹੋਇਆ।
ਲਓ ਸਾਹਮਣੇ ਕਹਿੰਦੇ ਗੁਰੂ ਸਰੀਆ ਵਾਹ, ਇੱਕ ਪਾਸੇ ਕਹਿੰਦੇ ਘਾਂਗੇ ਵਾਲਾ ਗੁਰਵਿੰਦਰ ਹੈ ਮੇਰੇ ਵੀਰੋ, ਪਰ ਦੂਜੇ ਪਾਸੇ ਸੁਖਬੀਰ ਗੁਰੂ ਸਰ ਦੀ ਧਰਤੀ ਦਾ ਮੇਰੇ ਵੀਰੋ ਭੱਜਣ ਦੀ ਕੋਸ਼ਿਸ਼ ਕਰਦਾ ਹੋਇਆ, ਹੰਦੇ ਬਿਲਕੁਲ ਨੇੜੇ ਨੇ, ਮਾਰ ਸੋਹਣਿਆ ਝਟਕਾ, ਗੱਡੀ ਵਿੱਚ ਵਿਚਾਲੇ ਫਸ ਗਈ।
ਬਾਬੇ ਚੰਨਣ ਸਿੰਘ ਦਾ ਪੋਤਾ ਇਹ ਆ ਘਾਂਗੇ ਵਾਲਾ।